ਪੰਜਾਬ ਜਾਣਦਾ ਕਿ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਨੇ ਪਹਿਲੀ ਵਾਰ ਵਿਧਾਨ ਸਭਾ ਦੀ ਇਲੈਕਸ਼ਨ ਜਿਹੜੀ ਆ ਉਹ 2017 ਚ ਲੜੀ ਸੀ। ਆਮ ਆਦਮੀ ਪਾਰਟੀ ਨੇ ਫਸਟ ਟਾਈਮ ਜਿਹੜੀ ਇਲੈਕਸ਼ਨ ਆ ਪੰਜਾਬ ਵਿਧਾਨ ਸਭਾ ਦੀ 2017 ਚ ਲੜੀ ਔਰ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਤੇ ਵੱਡਾ ਭਰੋਸਾ ਕੀਤਾ, ਸਾਨੂੰ ਆਪੋਜੀਸ਼ਨ 'ਚ ਬਿਠਾਇਆ। ਜਿਹੜੀ ਪਾਰਟੀ ਪਹਿਲੀ ਵਾਰ ਇਲੈਕਸ਼ਨ ਲੜ ਰਹੀ ਆ ਔਰ ਲੋਕਾਂ ਨੇ ਭਰੋਸਾ ਕਰਕੇ ਆਪੋਜੀਸ਼ਨ ਦਾ ਰੋਲ ਦਿੱਤਾ ਔਰ ਕਾਂਗਰਸ ਪਾਰਟੀ ਨੂੰ ਪੰਜਾਬ ਦੀ ਸਰਕਾਰ ਚਲਾਉਣ ਦਾ ਮੌਕਾ ਦਿੱਤਾ, ਕਿਉਂਕਿ 2017 ਦੇ ਅੰਦਰ ਵੱਡੇ ਮੁੱਦੇ ਸੀ ਕਿ ਪੰਜਾਬ ਦੇ ਅੰਦਰ ਨਸ਼ਾ ਕੌਣ ਖਤਮ ਕਰੂਗਾ, ਪੰਜਾਬ ਦੇ ਅੰਦਰ ਬੇਰੁਜ਼ਗਾਰੀ ਕੌਣ ਖਤਮ ਕਰੂਗਾ, ਪੰਜਾਬ ਦੇ ਅੰਦਰ ਕਿਸਾਨੀ ਨੂੰ ਕੌਣ ਪਟੜੀ ਤੇ ਲੈ ਕੇ ਆਊਗਾ, ਪੰਜਾਬ ਦੇ ਅੰਦਰ ਇੰਡਸਟਰੀ ਕੌਣ ਲੈ ਕੇ ਆਊਗਾ। ਇਹ ਬਹੁਤ ਸਾਰੇ ਮੁੱਦਿਆਂ ਨੂੰ ਲੈ ਕੇ 2017 ਦੀ ਇਲੈਕਸ਼ਨ ਹੋਈ ਸੀ। ਪਰ ਸਭ ਤੋਂ ਅਹਿਮ ਮੁੱਦਾ ਪੰਜਾਬ ਦੇ ਅੰਦਰ ਉਸ ਸਮੇਂ ਨਸ਼ੇ ਦਾ ਸੀ, ਡਰੱਗ ਦਾ ਸੀ। ਕਾਂਗਰਸ ਪਾਰਟੀ ਦੇ ਨੈਸ਼ਨਲ ਪ੍ਰੈਜ਼ੀਡੈਂਟ ਰਾਹੁਲ ਗਾਂਧੀ ਜੀ ਕੀ ਕਹਿ ਕੇ ਗਏ ਤੇ ਪੰਜਾਬ ਚ ਆ ਕੇ ਕਿ ਪੰਜਾਬ ਦਾ 70% ਨੌਜਵਾਨ ਨਸ਼ਿਆਂ 'ਚ ਡੁਬੋ ਦਿੱਤਾ ਗਿਆ, ਨਸ਼ਿਆਂ 'ਚ ਗਲਤਾਨ ਕਰ ਦਿੱਤਾ ਗਿਆ। ਕਿਹਦੇ ਦੁਆਰਾ? ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੁਆਰਾ। ਇਹ ਤੁਸੀਂ ਸਾਰੇ ਪ੍ਰਿੰਟ ਮੀਡੀਆ ਵਾਲਿਆਂ ਨੇ ਛਾਪਿਆ ਸੀ, ਵੱਡੇ ਵੱਡੇ ਕਾਲਮ ਲਿਖੇ ਸੀ, ਵੱਡੇ ਵੱਡੇ ਐਸੇ ਲਿਖੇ ਗਏ, ਵੱਡੇ ਵੱਡੇ ਆਰਟੀਕਲ ਲਿਖੇ ਗਏ ਕਿ ਰਾਹੁਲ ਗਾਂਧੀ ਦੇਸ਼ ਦਾ ਬਹੁਤ ਵੱਡਾ ਲੀਡਰ ਆ ਔਰ ਕਹਿ ਕੇ ਗਿਆ ਕਿ ਪੰਜਾਬ ਦਾ 70% ਨੌਜਵਾਨ ਨਸ਼ਿਆਂ 'ਚ ਡੁੱਬ ਗਿਆ। ਇਹ ਬਹੁਤ ਵੱਡਾ ਮੁੱਦਾ ਬਣਿਆ। ਅਸੀਂ ਵੀ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਲੋਕਾਂ ਨੂੰ ਗਰੰਟੀ ਦਿੱਤੀ 2017 'ਚ ਕਿ ਜੇ ਸੱਤਾ 'ਚ ਆਏ ਤਾਂ ਨਸ਼ਾ ਖਤਮ ਕਰਾਂਗੇ। ਪਰ ਲੇਕਿਨ ਦੂਜੇ ਪਾਸੇ ਕਾਂਗਰਸ ਪਾਰਟੀ ਉਹ ਪਾਰਟੀ ਸੀ ਜਿਹੜੀ ਮੈਂ ਸਮਝਦਾ 1885 'ਚ ਬਣੀ ਸੀਗੀ। ਤਾਂ ਉਸ ਪਾਰਟੀ ਨੇ ਕੀ ਕਿਹਾ? ਉਸ ਪਾਰਟੀ ਦੇ ਸੀਐਮ ਦੇ ਕੈਂਡੀਡੇਟ ਨੇ ਤਖਤ ਸ਼੍ਰੀ ਦਮਦਮਾ ਸਾਹਿਬ ਤੋਂ, ਤਲਵੰਡੀ ਸਾਬੋ ਤੋਂ ਠੀਕ 35 ਕਿਲੋਮੀਟਰ ਦੂਰ ਖੜੇ ਹੋ ਕੇ ਇੱਕ ਰੈਲੀ ਦੇ ਅੰਦਰ ਗੁਟਕਾ ਸਾਹਿਬ ਫੜਦੇ ਨੇ ਆਪਣੇ ਸਾਥੀ ਤੋਂ, ਮੱਥੇ ਨਾਲ ਲਾਉਂਦੇ ਨੇ, ਕਹਿੰਦੇ ਨੇ ਕਿ ਮੈਂ 4 ਹਫ਼ਤਿਆਂ 'ਚ ਨਸ਼ਾ ਖਤਮ ਕਰ ਦੂੰ ਪੰਜਾਬ 'ਚੋਂ। ਔਰ ਪੰਜਾਬ ਦੇ ਲੋਕਾਂ ਨੇ ਵਿਸ਼ਵਾਸ ਕਰ ਲਿਆ ਔਰ ਪੰਜਾਬ ਦੇ ਲੋਕਾਂ ਨੇ ਵਿਸ਼ਵਾਸ ਕੀਤਾ ਔਰ ਕਾਂਗਰਸ ਪਾਰਟੀ ਨੂੰ ਸੱਤਾ ਸੌਂਪਤੀ ਔਰ ਸਾਨੂੰ ਆਪੋਜੀਸ਼ਨ 'ਚ ਰਾਖੀ ਕਰਨ ਲਈ ਬਿਠਾਤਾ ਕਿ ਤੁਸੀਂ ਵਾਚ ਕਰੋ, ਜੇਕਰ ਸਰਕਾਰ ਗਲਤ ਕੰਮ ਕਰਦੀ ਹੈ ਤੁਸੀਂ ਬੋਲੋ ਔਰ ਤੁਹਾਨੂੰ ਫੇਰ ਦੇਖਾਂਗੇ ਅਸੀਂ।
ਪੂਰੇ 5 ਸਾਲ ਦਾ ਸਮਾਂ ਬੀਤ ਗਿਆ, 5 ਸਾਲ ਦਾ ਸਮਾਂ ਬੀਤ ਗਿਆ, ਕਾਂਗਰਸ ਪਾਰਟੀ ਨੂੰ ਆਪਣਾ ਮੁੱਖ ਮੰਤਰੀ ਬਦਲਣਾ ਪਿਆ, ਪਰ ਲੇਕਿਨ ਨਸ਼ੇ ਦੇ ਮਸਲੇ ਦਾ ਕੋਈ ਹੱਲ ਨਹੀਂ ਹੋਇਆ। ਲੇਕਿਨ ਪੰਜਾਬ ਦੇ ਅੰਦਰ ਨਸ਼ਾ ਖਤਮ ਨਹੀਂ ਹੋਇਆ। ਔਰ 2022 ਦੇ ਅੰਦਰ ਜਦੋਂ ਆਮ ਆਦਮੀ ਪਾਰਟੀ ਨੇ ਦੁਬਾਰਾ ਇਲੈਕਸ਼ਨ ਲੜੀ, ਕਾਂਗਰਸ ਪਾਰਟੀ ਨੇ ਦੁਬਾਰਾ ਇਲੈਕਸ਼ਨ ਲੜੀ, ਜਦੋਂ ਭਾਰਤੀ ਜਨਤਾ ਪਾਰਟੀ ਅਕਾਲੀ ਦਲ ਨੇ ਦੁਬਾਰਾ ਇਲੈਕਸ਼ਨ ਲੜੀ, ਤਾਂ ਫੇਰ ਮੁੱਦਾ ਉਹੀ ਸੀਗਾ। ਪੰਜਾਬ ਦੇ ਲੋਕਾਂ ਨੇ ਕਿਹਾ ਕਿ ਇਸ ਵਾਰ ਅਸੀਂ ਆਮ ਆਦਮੀ ਪਾਰਟੀ ਨੂੰ ਵੋਟ ਦੇਵਾਂਗੇ। ਔਰ ਸਭ ਤੋਂ ਪ੍ਰਚੰਡ ਬਹੁਮਤ, ਸਭ ਤੋਂ ਵੱਡਾ ਬਹੁਮਤ ਜਿਹੜਾ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਦਿੱਤਾ, ਸਰਦਾਰ ਭਗਵੰਤ ਸਿੰਘ ਮਾਨ ਨੂੰ ਦਿੱਤਾ ਔਰ ਪੰਜਾਬ ਦਾ ਮੁੱਖ ਮੰਤਰੀ ਬਣਾਇਆ। ਔਰ ਪਿਛਲੇ ਲਗਭਗ 3.25 ਸਾਲ ਤੋਂ ਨਸ਼ਿਆਂ ਦੇ ਖਿਲਾਫ ਇੱਕ ਜ਼ੋਰਦਾਰ ਮੁਹਿੰਮ ਜਿਹੜੀ ਆ ਉਹ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਨੇ ਵਿੱਢੀ ਹੋਈ ਆ। 3 ਸਾਲ ਤੋਂ ਬਾਅਦ ਪਿਛਲੇ 3 ਮਹੀਨੇ ਪਹਿਲਾਂ ਦੀ ਜੇ ਮੈਂ ਗੱਲ ਕਰਾਂ ਤਾਂ ਅਸੀਂ ਇਸ ਮੁਹਿੰਮ ਨੂੰ ਜਿਹੜਾ ਉਹ ਯੁੱਧ ਦੇ ਵਿੱਚ ਤਬਦੀਲ ਕੀਤਾ ਕਿ ਯੁੱਧ ਨਸ਼ਿਆਂ ਦੇ ਵਿਰੁੱਧ, ਯਾਨੀ ਕਿ ਹੁਣ ਕੋਈ ਵੀ ਨਹੀਂ ਬਖਸ਼ਿਆ ਜਾਊਗਾ, ਕਿਸੇ ਵੀ ਲੈਵਲ ਤੇ ਨਹੀਂ ਬਖਸ਼ਿਆ ਜਾਊਗਾ। ਜਿਹਨੇ ਇਲੀਗਲ ਪ੍ਰਾਪਰਟੀ ਬਣਾਈ ਹੈ ਉਹਦੀ ਪ੍ਰਾਪਰਟੀ ਦਾ ਹਿਸਾਬ ਲਵਾਂਗੇ, ਜਿਹਨੇ ਗੈਰ ਕਾਨੂੰਨੀ ਪ੍ਰਾਪਰਟੀ ਬਣਾਈ ਹੈ ਉਹਦੀ ਪ੍ਰਾਪਰਟੀ ਢਾਹਾਂਗੇ ਔਰ ਫੜ ਫੜ ਕੇ ਜੇਲ੍ਹਾਂ 'ਚ ਅੰਦਰ ਦੇਵਾਂਗੇ। ਔਰ ਤੇਜ਼ੀ ਦੇ ਨਾਲ ਕੰਮ ਸ਼ੁਰੂ ਹੋਇਆ। ਪੰਜਾਬ ਦੀ ਵਿਧਾਨ ਸਭਾ ਦੀ ਸਾਡੀ ਕੈਬਨਿਟ ਦੀ ਸਬ ਕਮੇਟੀ ਦਾ ਗਠਨ ਹੋਇਆ, ਜਿਹਦਾ ਮੈਨੂੰ ਚੇਅਰਮੈਨ ਲਾਇਆ ਗਿਆ। ਔਰ ਉਸ ਸਬ ਕਮੇਟੀ ਦਾ ਮੈਂ ਚੇਅਰਮੈਨ ਹੁੰਦੇ ਹੋਏ ਮੇਰੇ ਸਾਥੀ ਕੈਬਨਿਟ ਮੰਤਰੀਆਂ ਨੇ ਅਸੀਂ ਪੂਰੇ ਪੰਜਾਬ ਦੇ ਦੌਰੇ ਕੀਤੇ, ਪੁਲਿਸ ਸਟੇਸ਼ਨ ਚੈੱਕ ਕੀਤੇ। ਅਸੀਂ ਪੰਜਾਬ ਦੇ ਅੰਦਰ ਐਂਟੀ ਡਰੋਨ ਸਿਸਟਮ, ਕਿਉਂਕਿ ਬਾਰਡਰ ਪਾਰ ਤੋਂ ਨਸ਼ਾ ਆਉਂਦਾ ਸੀ, ਨਾਲ ਲੈ ਕੇ ਆਉਂਦੇ ਸੀਗੇ ਇੰਟਰਨੈਸ਼ਨਲ ਸਮਗਲਰ, ਉਹ ਵੀ ਐਂਟੀ ਡਰੋਨ ਸਿਸਟਮ ਪੰਜਾਬ police ਦੇ ਬੇੜੇ ਸ਼ਾਮਲ ਕੀਤਾ। ਇਹ ਸਾਰੀਆਂ ਜੋ ਤਮਾਮ ਕਾਰਵਾਈਆਂ ਹੋ ਰਹੀਆਂ ਸੀਗੀਆਂ ਤਾਂ ਉਸ ਸਮੇਂ ਕਾਂਗਰਸ ਪਾਰਟੀ ਕਦੇ ਕਹਿ ਰਹੀ ਸੀ ਕਿ ਤੁਸੀਂ ਘਰ ਕਿਉਂ ਢਾਹ ਰਹੇ ਹੋ ਜੀ, ਕਦੇ ਕਹਿ ਰਹੀ ਸੀ ਕਿ ਫਲਾਣੇ ਵਿਅਕਤੀ ਦਾ ਘਰ ਨਹੀਂ ਢਾਉਣਾ ਚਾਹੀਦਾ ਸੀ, ਇਸ ਵਿਅਕਤੀ ਦਾ ਘਰ ਨਹੀਂ ਢਾਉਣਾ ਚਾਹੀਦਾ ਸੀ। ਲੀਡਰ ਆਫ ਆਪੋਜੀਸ਼ਨ ਇਹ ਕਹਿ ਰਿਹਾ ਸੀਗਾ ਕਾਂਗਰਸ ਪਾਰਟੀ ਦਾ, ਕਾਂਗਰਸ ਪਾਰਟੀ ਦੇ ਤਮਾਮ ਨੇਤਾ ਇਹ ਕਹਿ ਰਹੇ ਸੀਗੇ, ਭਾਰਤੀ ਜਨਤਾ ਪਾਰਟੀ ਦੇ ਨੇਤਾ ਇਹ ਕਹਿ ਰਹੇ ਸੀ, ਅਕਾਲੀ ਦਲ ਦੇ ਨੇਤਾ ਵੀ ਇਹੀ ਕਹਿ ਰਹੇ ਸੀ ਕਿ ਨਹੀਂ ਜੀ, ਘਰ ਨਹੀਂ ਢਾਉਣੇ ਚਾਹੀਦੇ, ਘਰ ਬਹੁਤ ਮੁਸ਼ਕਲ ਨਾਲ ਬਣਦਾਗਾ। ਯਾਨੀ ਕਿ ਇਹਦਾ ਮਤਲਬ ਇਹ ਸਾਫ਼ ਸੀਗਾ ਕਿ ਜਦੋਂ ਪੰਜਾਬ ਦੇ ਅੰਦਰ ਅਕਾਲੀ ਦਲ ਦੀ ਸਰਕਾਰ ਰਹੀ, ਭਾਰਤੀ ਜਨਤਾ ਪਾਰਟੀ ਦੀ ਸਾਂਝੀ ਸਰਕਾਰ ਰਹੀ, ਕਾਂਗਰਸ ਪਾਰਟੀ ਦੀ ਸਰਕਾਰ ਰਹੀ, ਔਰ ਉਸ ਸਮੇਂ ਇਹਨਾਂ ਨੇ ਪੰਜਾਬ ਦੇ ਅੰਦਰ ਖੂਬ ਖੁੱਲ ਕੇ ਪੰਜਾਬ ਦੇ ਅੰਦਰ ਨਸ਼ਾ ਫੈਲਾਇਆ। ਤੁਸੀਂ ਸਾਰਿਆਂ ਨੇ ਵੀਡੀਓ ਦੇਖੀਆਂ ਹੋਣੀਆਂ ਨੇ। ਚਰਨਜੀਤ ਸਿੰਘ ਚੰਨੀ ਜੀ, ਮੈਂ ਲਾਸਟ ਪ੍ਰੈਸ ਕਾਨਫਰੰਸ ਵੀ ਕਿਹਾ ਸੀਗਾ, ਕਿਸ ਤਰ੍ਹਾਂ ਕਹਿ ਰਹੇ ਸੀਗੇ ਕਿ ਚਿੱਟਾ ਤੇ ਮਜੀਠੀਆ ਇੱਕੋ ਹੀ ਨਾਮ। ਜੇ ਚਿੱਟੇ ਦੀ ਗੱਲ ਕਰਦੇ ਆ ਤਾਂ ਲੋਕ ਕਹਿੰਦੇ ਨੇ ਮਜੀਠੀਆ ਆ ਗਿਆ, ਜੇ ਚਿੱਟਾ ਲੈਣਾ ਹੋਵੇ ਤਾਂ ਮਜੀਠੀਆ ਨਾ ਕਹਿ ਦਿਓ। ਇਸ ਤਰ੍ਹਾਂ ਦੀ ਐਗਜ਼ਾਮਪਲ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਉਦਾਹਰਨਾਂ ਚਰਨਜੀਤ ਸਿੰਘ ਚੰਨੀ ਜੀ ਬਤੌਰ ਚੀਫ ਮਿਨਿਸਟਰ ਦਿੰਦੇ ਸੀਗੇ।
ਨਵਜੋਤ ਸਿੰਘ ਸਿੱਧੂ ਜੀ ਦਿੰਦੇ ਹੁੰਦੇ ਸੀਗੇ, ਚਿੱਟਾ ਤਸਕਰ। ਮੈਂ ਖੁਦ ਗਵਾਹ ਗਾ, ਕਿਉਂਕਿ ਲਾਸਟ ਵਿਧਾਨ ਸਭਾ ਦੇ ਅੰਦਰ, 15ਵੀਂ ਵਿਧਾਨ ਸਭਾ ਦੇ ਅੰਦਰ ਮੈਂ ਲੀਡਰ ਆਫ ਆਪੋਜੀਸ਼ਨ 3.5 ਸਾਲ ਰਿਹਾਗਾ, ਔਰ ਉਦੋਂ ਕਹਿੰਦੇ ਹੁੰਦੇ ਸੀਗੇ, ਉਹ ਆ ਗਿਆ ਚਿੱਟੇ ਦਾ ਤਸਕਰ। ਨਵਜੋਤ ਸਿੰਘ ਸਿੱਧੂ ਕਹਿੰਦੇ ਹੁੰਦੇ ਸੀਗੇ, ਸੁਖਪਾਲ ਸਿੰਘ ਖਹਿਰਾ ਕਹਿੰਦੇ ਹੁੰਦੇ ਸੀਗੇ, ਪ੍ਰਤਾਪ ਸਿੰਘ ਬਾਜਵਾ ਤਾਂ ਇੱਥੋਂ ਤੱਕ ਚਲੇ ਜਾਂਦੇ ਸੀ ਕਿ ਜਦੋਂ ਮੇਰੀ ਸਰਕਾਰ ਆ ਗਈ ਕਾਂਗਰਸ ਪਾਰਟੀ ਦੀ, ਗਲ 'ਚ ਰੱਸਾ ਪਾ ਕੇ ਲੈ ਕੇ ਆਵਾਂਗੇ। ਅਸੀਂ ਤਾਂ ਕਾਨੂੰਨ ਦੀ ਗੱਲ ਕਰਦੇ ਹਾਂ ਕਿ ਕਾਨੂੰਨ ਦਾ ਰਾਜ ਸਥਾਪਿਤ ਕਰਾਂਗੇ, ਇਹ ਕਹਿੰਦੇ ਸੀ ਗਲ 'ਚ ਰੱਸਾ ਪਾ ਕੇ ਲੈ ਕੇ ਆਵਾਂਗੇ। ਸੁਖਬੀਰ ਬਾਦਲ ਦੇ, ਬਿਕਰਮਜੀਤ ਮਜੀਠੀਏ ਦੇ, ਤੋਤਾ ਸਿੰਘ ਜੀ ਸਵਰਗਵਾਸੀ ਇਸ ਦੁਨੀਆ 'ਚ ਨਹੀਂ ਰਹੇ, ਕੈਰੋਂ ਸਾਹਿਬ, ਇਹਨਾਂ ਸਾਰਿਆਂ ਦੇ ਅਸੀਂ ਕੀ ਕਹਿੰਦੇ ਸੀ? ਗਲ 'ਚ ਰੱਸਾ ਪਾ ਕੇ ਲਿਆਵਾਂਗੇ। ਕਿੱਥੇ ਲਟਕਾਵਾਂਗੇ? CIA staff Tarn Taran. ਇਹ ਸਾਰਾ ਪੰਜਾਬ ਜਾਣਦਾ। ਪੰਜਾਬ ਦੇ ਅੰਦਰ ਇਹ ਵੀਡੀਓਜ਼ ਘੁੰਮ ਰਹੀਆਂ ਨੇਗੀਆਂ, ਕਿਉਂਕਿ ਜਦੋਂ ਦੀ ਵਿਕਰਮਜੀਤ ਮਜੀਠੀਏ ਦੇ ਖਿਲਾਫ ਕਾਰਵਾਈ ਹੋਈ ਆ, ਜਦੋਂ ਦੀ ਕਾਨੂੰਨ ਨੇ, ਜੋ ਕਾਨੂੰਨ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਬਣਾਇਆ ਸੀ, ਜਦੋਂ ਦਾ ਉਸ ਕਾਨੂੰਨ ਦੇ ਤਹਿਤ ਕਾਰਵਾਈ ਹੋ ਰਹੀ ਆ, ਤਾਂ ਸਾਰਾ ਹੀ ਲੀਡਰ ਇਹ ਕੋਈ ਵਿਕਰਮਜੀਤ ਮਜੀਠੀਏ ਦੇ ਘਰ ਜਾ ਕੇ ਅਫਸੋਸ ਪ੍ਰਗਟ ਕਰਕੇ ਆਉਂਦਾਗਾ ਕਿ ਨਹੀਂ ਜੀ, ਤੁਹਾਡੇ ਨਾਲ ਮਾੜਾ ਹੋ ਗਿਆ, ਅਫਸੋਸ ਆ ਸਾਨੂੰ। ਕੋਈ ਪ੍ਰੈਸ ਕਾਨਫਰੰਸ ਦੇ ਜ਼ਰੀਏ, ਕੋਈ ਵੀਡੀਓ ਦੇ ਜ਼ਰੀਏ, ਕੋਈ ਨਾ ਕੋਈ ਮੌਕਾ ਨਹੀਂ ਖੁੰਝਣ ਦੇ ਰਹੇ ਜਦੋਂ ਇਹ ਵਿਕਰਮਜੀਤ ਮਜੀਠੀਏ ਦੇ ਹੱਕ 'ਚ ਨਹੀਂ ਆ ਰਹੇ। ਇਹ ਪੂਰਾ ਪੰਜਾਬ ਦੇਖ ਰਿਹਾ। ਮੈਂ ਹੁਣੇ ਹੀ ਮੇਰੇ ਨਾਲ ਇੱਕ ਸਰਪੰਚ ਸਾਹਿਬ ਆਏ ਨੇ, ਉਹ ਆ ਰਹੇ ਸੀ ਰਾਸਤੇ ਤੁਰੇ, ਮੈਂ ਉਹਨਾਂ ਨੂੰ ਗੱਡੀ 'ਚ ਬਿਠਾਇਆ, ਪੁੱਛਿਆ ਕੀ ਕੰਮ ਆਇਓ, ਮੈਂ ਕਿੱਦਾਂ ਚੱਲ ਰਿਹਾ? ਕਹਿੰਦਾ ਲੋਕਾਂ 'ਚ ਐਕਸਪੋਜ਼ ਹੋ ਗਏ ਜੀ ਹੁਣ ਤਾਂ ਸਾਡੇ ਕਾਂਗਰਸੀ, ਉਹ ਕਾਂਗਰਸ ਨੂੰ ਬਿਲੋਂਗ ਕਰਦਾ ਸੀ ਪਹਿਲਾਂ, ਕਹਿੰਦਾ ਹੁਣ ਤਾਂ ਕਾਂਗਰਸੀ ਵੀ ਕਹਿੰਦੇ ਨੇ ਯਾਰ ਆਪਣੇ ਵਾਲੇ ਵੀ ਰਲ ਗਏ ਨਾਲ ਅਕਾਲੀ ਦਲ ਦੇ। ਯਾਨੀ ਕਿ ਲੋਕਾਂ ਨੂੰ ਪਤਾ ਲੱਗ ਗਿਆ ਕਿ ਪੰਜਾਬ ਦੇ ਅੰਦਰ ਇੱਕ ਚਿੱਟੇ ਚੋਰ ਸੀ, ਇੱਕ ਨੀਲੇ ਚੋਰ ਸੀ। ਯਾਨੀ ਇਹ ਆਮ ਤੌਰ ਤੇ ਕਮਿਊਨਿਸਟ ਪਾਰਟੀਆਂ ਨਾਰਾ ਲਾਉਂਦੀਆਂ ਸੀ, ਚਿੱਟੇ ਬੰਗਲੇ ਨੀਲੇ ਚੋਰ, ਇਹ ਕਹਿੰਦੇ ਹੁੰਦੇ ਸੀ, ਬਹੁਤ ਨਾਰੇ ਲੱਗਦੇ ਹੁੰਦੇ ਸੀ ਪੰਜਾਬ ਦੇ ਅੰਦਰ। ਹੁਣ ਲੋਕ ਦੁਬਾਰਾ ਉਸ ਨਾਰਿਆਂ ਨੂੰ ਯਾਦ ਕਰਨ ਲੱਗ ਗਏ ਕਿ ਕਿਸ ਤਰ੍ਹਾਂ ਇਹਨਾਂ ਦੋਨਾਂ ਪਾਰਟੀਆਂ ਨੇ ਪੰਜਾਬ ਨੂੰ ਲੁੱਟਿਆ। ਜਦੋਂ ਇਹ ਸਾਰੀਆਂ ਗੱਲਾਂ ਪੂਰੀ ਪ੍ਰੈਸ ਦੇ ਜ਼ਰੀਏ, ਪੂਰੇ ਐਵੀਡੈਂਸ ਦੇ ਜ਼ਰੀਏ, ਪੂਰੀ ਗਵਾਹੀ ਦੇ ਜ਼ਰੀਏ, ਪੂਰੇ ਸਬੂਤਾਂ ਦੇ ਜ਼ਰੀਏ ਆਮ ਆਦਮੀ ਪਾਰਟੀ ਨੇ ਲੋਕਾਂ 'ਚ ਜਨਤਕ ਕੀਤੀ, ਲੋਕਾਂ ਦੇ ਸਾਹਮਣੇ ਰੱਖੀ, ਤਾਂ ਉਸੇ ਸਮੇਂ ਕਾਂਗਰਸ ਪਾਰਟੀ ਵਾਲਿਆਂ ਨੇ ਸਕੀਮ ਸੋਚਣੀ ਸ਼ੁਰੂ ਕੀਤੀ।
ਕਿ ਕੋਈ ਨਾ ਕੋਈ ਯਾਰ ਹੱਲ ਲੱਭੋ, ਕੋਈ ਨਾ ਕੋਈ ਡਰਾਓ, ਕੋਈ ਨਾ ਕੋਈ ਧਮਕਾਓ, ਡਰ ਜਾਣਗੇ, ਹਟ ਜਾਣਗੇ ਬੋਲਣੋਂ। ਕਿਉਂਕਿ ਅਸੀਂ ਵਿਧਾਨ ਸਭਾ ਦਾ ਸੈਸ਼ਨ ਰੱਖਿਆ। ਜਦੋਂ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਰੱਖਿਆ ਕਿ ਵੀਰਵਾਰ ਤੇ ਸ਼ੁੱਕਰਵਾਰ ਨੂੰ ਸਪੈਸ਼ਲ ਸੈਸ਼ਨ ਹੋਊਗਾ, ਤਾਂ ਉਸ ਸਮੇਂ ਘਬਰਾ ਗਏ, ਡਰ ਗਏ, ਤਾਂ ਤੁਰੰਤ ਲੀਡਰ ਆਫ ਆਪੋਜੀਸ਼ਨ ਜੀ ਜਾਂਦੇ ਨੇ ਚੰਡੀਗੜ੍ਹ ਪੁਲਿਸ ਕੋਲੇ, ਇੱਕ ਆਨਲਾਈਨ ਐਪਲੀਕੇਸ਼ਨ ਫਾਈਲ ਕਰਦੇ ਨੇਗੇ। ਐਪਲੀਕੇਸ਼ਨ ਫਾਈਲ ਕਰਕੇ ਆ ਜਾਂਦੇ ਨੇਗੇ ਔਰ ਉਸ ਤੋਂ ਬਾਅਦ 24 ਘੰਟਿਆਂ ਦੇ ਅੰਦਰ ਅੰਦਰ ਚੰਡੀਗੜ੍ਹ ਪੁਲਿਸ, ਜਿਹੜੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਚਲਾ ਰਹੀ ਆ, ਜਿਹਨੂੰ ਦੇਸ਼ ਦੇ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਚਲਾ ਰਹੇ ਨੇ, ਜਿਹਨੂੰ ਭਾਜਪਾ ਦੁਆਰਾ ਨੋਮੀਨੇਟਡ ਆਨਰੇਬਲ ਗਵਰਨਰ ਸਾਹਿਬ ਚਲਾ ਰਹੇ ਨੇਗੇ, ਉਹ ਜਿਹੜੀ ਚੰਡੀਗੜ੍ਹ ਪੁਲਿਸ ਆ ਉਹ ਬੜੀ ਐਕਸ਼ਨ ਚ ਆਉਂਦੀ ਆ। ਉਹ ਸਕਿੰਟ ਦੇ ਅੰਦਰ, ਇੱਕ ਸਕਿੰਟ ਦੇ ਅੰਦਰ ਜਿਹੜੀ FIR 111 number FIR ਜਿਹੜੀ ਆ, 11 ਸੌਰੀ 11 7 11 ਨੰਬਰ FIR ਜਿਹੜੀ ਆ ਉਹ ਤੁਰੰਤ ਸਾਡੇ ਖਿਲਾਫ ਦਰਜ ਕਰ ਦਿੰਦੀ ਆ। ਮੇਰੇ ਖਿਲਾਫ ਤੇ ਆਮ ਆਦਮੀ ਪਾਰਟੀ ਦੇ ਪ੍ਰਧਾਨ, ਪੰਜਾਬ ਦੇ ਪ੍ਰਧਾਨ, ਮੇਰੇ ਕੈਬਨਿਟ ਕਲੀਗ ਅਮਨ ਅਰੋੜਾ ਜੀ ਦੇ ਖਿਲਾਫ ਤੁਰੰਤ FIR ਦਰਜ ਹੁੰਦੀ ਆ। 336 ਦੀ ਸਬਸੈਕਸ਼ਨ 4, 356 ਕਾਰਡ ਦੀ ਸਬਸੈਕਸ਼ਨ 2, ਇਹਨਾਂ ਸਾਰੀਆਂ ਧਾਰਾਵਾਂ ਦੇ ਤਹਿਤ 24 ਘੰਟਿਆਂ ਦੇ ਅੰਦਰ ਅੰਦਰ ਜਿਹੜੀ ਆ ਉਹ FIR ਦਰਜ ਹੋ ਜਾਂਦੀ ਹੈ। ਤੇ ਚੰਡੀਗੜ੍ਹ ਪੁਲਿਸ ਦੇਖੋ ਕਿਸ ਤਰ੍ਹਾਂ ਐਕਸ਼ਨ ਦੇ ਵਿੱਚ ਆਉਂਦੀ ਆ। ਕਾਂਗਰਸ ਪਾਰਟੀ ਦੇ leader of opposition application file ਕਰਦੇ ਨੇਗੇ ਔਰ 24 ਘੰਟਿਆਂ 'ਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਜਿਹੜੀ ਆ ਉਹ ਆਮ ਆਦਮੀ ਪਾਰਟੀ ਦੇ ਨੇਤਾਵਾਂ ਤੇ FIR ਦਰਜ ਕਰਦੀ ਆ। ਸਾਨੂੰ ਕੋਈ ਅਫਸੋਸ ਨਹੀਂ, ਸਾਨੂੰ ਕੋਈ ਡਰ ਨਹੀਂ, ਸਾਨੂੰ ਕੋਈ ਖੌਫ ਨਹੀਂ, ਪਰ ਇੱਕ ਗੱਲ ਸਪਸ਼ਟ ਹੋ ਗਈ ਪੰਜਾਬ ਦੇ ਲੋਕਾਂ ਦੇ ਸਾਹਮਣੇ ਕਿ ਸਿਆਸੀ ਹਮਾਮ ਦੇ ਅੰਦਰ ਪ੍ਰਤਾਪ ਸਿੰਘ ਬਾਜਵਾ, ਕਾਂਗਰਸ ਪਾਰਟੀ ਤੇ ਭਾਰਤੀ ਜਨਤਾ ਪਾਰਟੀ ਸਾਰੇ ਇਕੱਠੇ ਨੇ। ਸਾਰੇ ਨਸ਼ਿਆਂ ਦੇ ਵਪਾਰੀਆਂ ਨੂੰ ਬਚਾਉਣ ਦੇ ਲਈ, ਸਾਰੇ ਡਰੱਗ ਮਾਫੀਆ ਦੇ ਨੂੰ ਬਚਾਉਣ ਦੇ ਲਈ ਇੱਕ ਮੁੱਠ ਦੇ ਇਕਜੁੱਟ ਨੇ। ਸਾਰੇ ਪੰਜਾਬ ਦੇ ਗੈਂਗਸਟਰਾਂ ਨੂੰ ਬਚਾਉਣ ਦੇ ਲਈ ਇੱਕ ਮੁੱਠ ਦੇ ਇਕਜੁੱਟ ਨੇ। ਕਿਉਂਕਿ ਥੋੜੇ ਦਿਨ ਪਹਿਲਾਂ ਜਿਸ ਦਿਨ ਪੰਜਾਬ ਦਾ ਸੈਸ਼ਨ ਸ਼ੁਰੂ ਹੋਇਆ ਸੀਗਾ, ਵੀਰਵਾਰ ਨੂੰ ਸਵੇਰੇ ਮੈਂ ਪ੍ਰੈਸ ਕਾਨਫਰੰਸ ਕੀਤੀ ਸੀ ਔਰ ਕਿਹਾ ਸੀਗਾ ਕਿ ਜੋ ਵਪਾਰੀ ਅਬੋਹਰ ਦੇ ਅੰਦਰ ਕੱਪੜਾ ਵਪਾਰੀ ਦਾ ਮਰਡਰ ਹੋਇਆਗਾ, ਉਹਦੀ ਜ਼ਿੰਮੇਵਾਰੀ ਲਾਰੈਂਸ ਬਿਸ਼ਨੋਈ ਨੇ ਲਈ ਆ। ਔਰ ਮੈਂ ਵੀ ਕਿਹਾ ਸੀਗਾ ਕਿ ਲਾਰੈਂਸ ਬਿਸ਼ਨੋਈ ਸਾਬਰਮਤੀ ਦੀ ਉਸ ਜੇਲ੍ਹ ਦੇ ਅੰਦਰ ਬੰਦ ਆ ਜਿਸ ਜੇਲ੍ਹ ਦਾ ਰਾਜ ਪ੍ਰਬੰਧ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇ ਕੋਲੇ ਆ।
ਜਿਸ ਗੁਜਰਾਤ ਦੇ ਅੰਦਰੋਂ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਆਉਂਦੇ ਨੇਗੇ, ਜਿਸ ਗੁਜਰਾਤ ਦੇ ਅੰਦਰੋਂ ਦੇਸ਼ ਦੇ ਹੋਮ ਮਿਨਿਸਟਰ ਸਾਹਿਬ ਆਉਂਦੇ ਨੇਗੇ, ਜਦੋਂ ਇਹ ਗੱਲਾਂ ਪੰਜਾਬ ਦੇ ਲੋਕਾਂ ਦੇ ਸਾਹਮਣੇ ਨੰਗੀਆਂ ਹੋਣ ਲੱਗੀਆਂ, ਉਹਨਾਂ ਦੇ ਸਾਹਮਣੇ ਆਉਣ ਲੱਗੀਆਂ ਕਿ ਯਾਰ ਸਾਰੇ ਮਿਲੇ ਹੋਏ ਨੇ ਤਾਂ ਆਮ ਆਦਮੀ ਪਾਰਟੀ ਨੂੰ ਬਦਨਾਮ ਕਰ ਰਹੇ ਨੇਗੇ, ਤਾਂ ਇਹਨਾਂ ਨੇ ਪੈਂਤੜਾ ਅਪਣਾਇਆ ਕਿ ਆਮ ਆਦਮੀ ਪਾਰਟੀ ਦੇ ਨੇਤਾਵਾਂ ਨੂੰ ਡਰਾ ਲਓ, ਧਮਕਾ ਲਓ, ਜੇਲ੍ਹਾਂ 'ਚ ਬੰਦ ਕਰ ਲਓ। ਔਰ ਉਹਦੀ ਸਹਾਇਤਾ ਕੌਣ ਕਰ ਰਿਹਾ? ਕਾਂਗਰਸ ਪਾਰਟੀ। ਕਾਂਗਰਸ ਪਾਰਟੀ ਨੇ ਸਹਾਇਤਾ ਕੀਤੀ। ਪਰ ਲੇਕਿਨ ਆਮ ਆਦਮੀ ਪਾਰਟੀ ਨਾ ਡਰਨ ਵਾਲੀ ਆ, ਨਾ ਝੁਕਣ ਵਾਲੀ ਆ। ਅਸੀਂ ਲੋਕਾਂ ਦੇ ਹੱਕ ਵਿੱਚ ਲੜਨ ਵਾਲੇ ਆ, ਲੋਕਾਂ ਦੇ ਹੱਕ ਵਿੱਚ ਖੜਨ ਵਾਲੇ ਆ, ਲੋਕਾਂ ਦੇ ਹੱਕ ਵਿੱਚ ਖੜਾਂਗੇ, ਲੋਕਾਂ ਲਈ ਲੜਾਂਗੇ ਔਰ ਪੰਜਾਬ ਚੋਂ ਡਰੱਗ ਮਾਫੀਆ ਖਤਮ ਕਰਾਂਗੇ, ਪੰਜਾਬ ਦੇ ਅੰਦਰੋਂ ਗੈਂਗਸਟਰਵਾਦ ਖਤਮ ਕਰਾਂਗੇ। ਇਹ ਆਮ ਆਦਮੀ ਪਾਰਟੀ ਦਾ ਬਿਲਕੁਲ ਸਪਸ਼ਟ ਆਦੇਸ਼ ਆ, ਸਪਸ਼ਟ ਨਾਰਾ ਗਾ ਔਰ ਸਰਕਾਰ ਦਾ ਸਪਸ਼ਟ ਜਿਹੜਾ ਹੈਗਾ ਸੰਕੇਤ ਆ, ਸਪਸ਼ਟ ਸਬੂਤ ਆ, ਉਹਦੇ ਲਈ ਅਸੀਂ ਲਗਾਤਾਰ ਕੰਮ ਕਰ ਰਹੇ ਹਾਂ। ਮੈਂ ਬਿਲਕੁਲ ਸਪਸ਼ਟ ਕਰ ਦਾਂਗਾ ਅੱਜ ਮੀਡੀਆ ਦੇ ਜ਼ਰੀਏ ਕਿ ਭਾਰਤੀ ਜਨਤਾ ਪਾਰਟੀ ਨੇ ਲਾਰੈਂਸ ਬਿਸ਼ਨੋਈ ਨੂੰ ਇਸ ਲਈ ਆਪਣੇ ਗੁਜਰਾਤ ਜੇਲ੍ਹ 'ਚ ਰੱਖਿਆ ਗਿਆ ਕਿ ਜਿੱਥੇ ਆਪੋਜੀਸ਼ਨ ਦੀਆਂ ਸਰਕਾਰਾਂ ਨੇਗੀਆਂ, ਚਾਹੇ ਉਹ ਪੰਜਾਬ ਆ, ਚਾਹੇ ਉਹ ਹਿਮਾਚਲ ਪ੍ਰਦੇਸ਼ ਆ, ਚਾਹੇ ਉਹ ਤਾਮਿਲਨਾਡੂ ਆ, ਚਾਹੇ ਉਹ ਵੈਸਟ ਬੰਗਾਲ ਆ, ਚਾਹੇ ਉਹ ਕੇਰਲਾ ਗਾ, ਉੱਥੇ ਟਾਰਗੇਟਿੰਗ ਕਿਲਿੰਗ ਹੁੰਦੀ ਆ। ਉੱਥੇ ਲੋਕਾਂ ਨੂੰ ਚੁਣ ਚੁਣ ਕੇ ਮਾਰਿਆ ਜਾਂਦਾਗਾ, ਖਾਸ ਕਰਕੇ ਵਪਾਰੀਆਂ ਨੂੰ ਨਿਸ਼ਾਨਾ ਬਣਾਇਆ ਜਾਂਦਾਗਾ ਕਿ ਵਪਾਰੀਆਂ ਦੇ ਅੰਦਰ ਦਹਿਸ਼ਤ ਦਾ ਮਾਹੌਲ ਪੈਦਾ ਕੀਤਾ ਜਾਵੇ, ਉਹਨਾਂ ਨੂੰ ਡਰਾਇਆ ਜਾਵੇ ਔਰ ਇਹ ਕਿਹਾ ਜਾਵੇ ਕਿ ਸੂਬਾ ਸਰਕਾਰ ਫੇਲ ਆ, ਔਰ ਡਰਾ ਕੇ ਉਹਨਾਂ ਵਪਾਰੀਆਂ ਨੂੰ ਭਾਰਤੀ ਜਨਤਾ ਪਾਰਟੀ ਸ਼ਾਮਲ ਕੀਤਾ ਜਾਵੇ, ਉਹਨਾਂ ਵਪਾਰੀਆਂ ਨੂੰ ਭਾਰਤੀ ਜਨਤਾ ਪਾਰਟੀ ਸ਼ਾਮਲ ਕੀਤਾ ਜਾਵੇ। ਇਸੇ ਗੱਲ ਕਰਕੇ ਉੱਥੇ ਰੱਖਿਆ। ਕਿਉਂ ਬਈ ਗੁਜਰਾਤ 'ਚ ਕਿਉਂ ਨਹੀਂ ਘਟਨਾਵਾਂ ਹੁੰਦੀਆਂ? ਜੇ ਜੇਲ੍ਹ ਦੇ ਅੰਦਰ ਗੁਜਰਾਤ 'ਚ ਬੰਦ ਆ, ਉੱਥੋਂ ਘਟਨਾਵਾਂ ਕਿਉਂ ਨਹੀਂ ਹੁੰਦੀਆਂ? ਉੱਥੋਂ ਰੈਂਸਮ ਕਾਲਸ, ਉੱਥੋਂ ਮੋਬਾਈਲ ਫੋਨ ਦੇ ਜ਼ਰੀਏ ਕਾਲਸ ਦੇਸ਼ ਭਰ 'ਚ ਕਿਉਂ ਹੁੰਦੀਆਂ ਨੇ? ਇਹਦਾ ਮਤਲਬ ਕੀ ਆ ਕਿ ਗੁਜਰਾਤ ਜੇਲ੍ਹ ਦੇ ਅੰਦਰ ਇੱਕ ਬਹੁਤ ਵੱਡਾ ਨੈਟਵਰਕ ਜਿਹੜਾ ਬਣਾਇਆ ਗਿਆ ਹੈਗਾ ਕਿ ਇੱਥੋਂ ਬੈਠ ਕੇ ਪੂਰੇ ਦੇਸ਼ ਭਰ ਦੇ ਵਪਾਰੀਆਂ ਨੂੰ ਡਰਾਇਆ ਜਾਵੇ, ਆਪੋਜੀਸ਼ਨ ਦੇ ਸਟੇਟ ਦੇ ਲੋਕਾਂ ਨੂੰ ਡਰਾਇਆ ਜਾਵੇ, ਤਾਂ ਕਿ ਉੱਥੇ ਦਹਿਸ਼ਤ ਦਾ ਮਾਹੌਲ ਹੋਵੇ ਔਰ ਉਸ ਦਹਿਸ਼ਤ ਦੇ ਮਾਹੌਲ ਦੇ ਰਾਹੀਂ ਭਾਰਤੀ ਜਨਤਾ ਪਾਰਟੀ ਆਪਣੀ ਸਿਆਸੀ ਜ਼ਮੀਨ ਪੈਦਾ ਕਰੇ, ਆਪਣੀ ਸਿਆਸੀ ਜ਼ਮੀਨ ਦੇ ਅੰਦਰ ਆਪਣੀਆਂ ਵੋਟਾਂ ਦੇ ਬੀਜ ਬੀਜੇ। ਪਰ ਲੇਕਿਨ ਭਰਾਵੋ, ਪੰਜਾਬ ਜਿਹੜਾ ਗਾ, ਪੰਜਾਬ ਉਹ ਸੂਬਾ ਗਾ ਜਿੱਥੇ ਕਦੇ ਨਫ਼ਰਤ ਦੇ ਬੀਜ ਪੈਦਾ ਨਹੀਂ ਹੋਏ। ਬਹੁਤ ਸਾਰੀਆਂ ਪਾਰਟੀਆਂ ਆਈਆਂ, ਕਾਂਗਰਸ ਪਾਰਟੀ ਨੇ ਬਹੁਤ ਜ਼ੋਰ ਲਾਇਆ, ਭਾਰਤੀ ਜਨਤਾ ਪਾਰਟੀ ਨੇ ਬਹੁਤ ਜ਼ੋਰ ਲਾਇਆ, ਬਹੁਤ ਸਾਰੇ ਲੋਕ ਆਏ, ਪਰ ਲੇਕਿਨ ਪੰਜਾਬੀ ਭਾਈਚਾਰਾ ਇਕੱਠਾ ਗਾ, ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ। ਪੰਜਾਬ ਦੇ ਅੰਦਰ ਕਦੇ ਵੀ ਨਫ਼ਰਤ ਦੇ ਬੀਜ ਜਿਹੜੇ ਪੈਦਾ ਨਹੀਂ ਹੋ ਸਕੇ। ਸੋ ਬਿਲਕੁਲ ਭਾਰਤੀ ਜਨਤਾ ਪਾਰਟੀ ਜਿੰਨਾ ਮਰਜ਼ੀ ਜ਼ੋਰ ਲਾ ਲੇ, ਅਸੀਂ ਨਾ ਡਰਨ ਵਾਲੇ ਆ, ਨਾ ਝੁਕਣ ਵਾਲੇ ਆ, ਅਸੀਂ ਲੜਾਈ ਲੜਦੇ ਰਵਾਂਗੇ। ਔਰ ਜੋ ਤਾਕਤਾਂ ਸਾਨੂੰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਸੰਵਿਧਾਨ ਦੇ ਰਾਹੀਂ ਦਿੱਤੀਆਂ ਨੇਗੀਆਂ, ਸਾਨੂੰ ਬੋਲਣ ਦਾ ਅਧਿਕਾਰ ਦਿੱਤਾਗਾ, ਸਾਡੀ ਜ਼ਬਾਨ ਦਿੱਤੀ ਆ, ਸਾਨੂੰ ਅਧਿਕਾਰ ਦਿੱਤਾ ਕਿ ਤੁਸੀਂ ਬੋਲੋ, ਲੋਕਾਂ ਦੇ ਹੱਕ ਦੀ ਗੱਲ ਕਰੋ, ਉਸ ਦੇ ਰਾਹੀਂ ਅਸੀਂ ਬੋਲਦੇ ਰਵਾਂਗੇ। ਪਰ ਲੇਕਿਨ ਮੈਂ ਇੱਕ ਅੰਕੜਾ ਜ਼ਰੂਰ ਸ਼ੇਅਰ ਕਰਨਾ ਚਾਹੂੰਗਾ। ਅੱਜ ਮੈਂ ਚੰਡੀਗੜ੍ਹ ਪੁਲਿਸ ਦਾ ਅੰਕੜਾ ਜ਼ਰੂਰ ਸ਼ੇਅਰ ਕਰਨਾ ਚਾਹੂੰਗਾ ਕਿ ਚੰਡੀਗੜ੍ਹ ਪੁਲਿਸ ਜਿਹੜੀ ਆ ਉਹ ਕਿੰਨੀ ਤੇਜ਼ੀ ਦੇ ਨਾਲ ਐਕਸ਼ਨ ਕਰਦੀ ਆ। ਚੰਡੀਗੜ੍ਹ ਦੀ ਪੁਲਿਸ ਜਿਹੜੀ ਆ ਬੜਾ ਤੇਜ਼ੀ ਦੇ ਨਾਲ ਐਕਸ਼ਨ ਕਰਦੀ ਆ। ਇੱਕ writ petition number CRM number 5292/2024, 11785 2024, ਇੱਕ ਰਿਟ ਪਟੀਸ਼ਨ ਫਾਈਲ ਜਿਹੜੀ ਆ ਸੁਰਿੰਦਰ ਕੁਮਾਰ ਅਨੰਦਰ ਦੇ ਨਾਂ ਦੇ ਉੱਤੇ ਫਾਈਲ ਹੁੰਦੀ ਆ। ਇਹ ਰਿਟ ਪਟੀਸ਼ਨ ਫਾਈਲ ਹੁੰਦੀ ਆ ਜਿਹਦੇ ਰਾਹੀਂ ਇਹ ਪਤਾ ਚੱਲਦਾਗਾ ਕਿ ਯੂਟੀ ਦੇ ਅੰਦਰ ਕਿ ਜਿਹੜੀ ਚੰਡੀਗੜ੍ਹ ਪੁਲਿਸ ਆ ਉਹਦੇ ਅੰਦਰ 15 15 5, ਮੈਂ ਅੰਕੜਾ ਸ਼ੇਅਰ ਕਰ ਦਾਂਗਾ, 15/5/2024 ਤੱਕ 25,741 ਜਿਹੜੀਆਂ ਕੰਪਲੇਂਟਸ, ਖਾਸ ਕਰਕੇ ਸਾਈਬਰ ਕ੍ਰਾਈਮ ਦੀਆਂ, ਪੈਟੀ ਆਫੈਂਸਸ ਦੀਆਂ, ਫੈਮਿਲੀ ਮੈਟਰ ਦੀਆਂ, ਲੋਕਾਂ ਦੀ ਲੜਾਈ ਦੀਆਂ, ਲੁੱਟਾਂ ਖੋਹਾਂ ਦੀਆਂ, ਠੱਗੀ ਦੀਆਂ, ਚੀਟਿੰਗ ਦੀਆਂ, ਇਹ ਦਰਜ ਹੁੰਦੀਆਂ ਨੇ, ਜਿਨ੍ਹਾਂ ਵਿੱਚੋਂ 18,464 ਜਿਹੜੀਆਂ ਕੰਪਲੇਂਟ ਨੇ ਉਹ ਡਿਸਪੋਜ਼ ਆਫ ਹੋ ਜਾਂਦੀਆਂ ਨੇਗੀਆਂ। ਲੇਕਿਨ 15 15 5 24 ਤੱਕ, ਇਹ ਆਨਰੇਬਲ ਹਾਈ ਕੋਰਟ ਦਾ ਐਫੀਡੇਵਿਟ ਹੈ, ਮੇਰਾ ਨਹੀਂ ਹੈਗਾ। ਮੈਂ ਸਪਸ਼ਟ ਕਰ ਦਿਆਂ, ਐਫੀਡੇਵਿਟ ਮੈਂ ਨਹੀਂ ਤਿਆਰ ਕੀਤਾ, ਇਹ ਜਿਹੜਾ ਹੈਗਾ ਚੰਡੀਗੜ੍ਹ ਪੁਲਿਸ ਦਾ ਹੈਗਾ। 15 5 24 ਤੱਕ 7067, 7067, 15 5 24, ਮੈਂ ਪਿਛਲੇ ਸਾਲ ਦੀ ਗੱਲ ਕਰ ਰਿਹਾ, 15 5 24 ਤੱਕ ਲਗਭਗ 7067 ਜਿਹੜੀਆਂ ਕੰਪਲੇਂਟ ਉਹ ਪੈਂਡਿੰਗ ਪਈਆਂ ਸੀਗੀਆਂ, ਉਹ ਪੈਂਡਿੰਗ ਪਈਆਂ ਸੀਗੀਆਂ। ਪਰ ਲੇਕਿਨ 10 7 17 ਦੀ ਮੈਂ ਇੱਕ ਨਿਊਜ਼ ਵੀ ਸਾਂਝੀ ਕਰਨੀ ਚਾਹੁੰਦਾ। 10 7 17 ਦੀ ਨਿਊਜ਼ ਆ, ਚੰਡੀਗੜ੍ਹ ਭਾਸਕਰ, ਦੈਨਿਕ ਭਾਸਕਰ ਦੀ ਨਿਊਜ਼ ਆ, ਜਿਹਦੇ ਅੰਦਰ ਕਿਹਾ ਗਿਆ ਸਪਸ਼ਟ ਆ ਕਿ 4000 ਤੋਂ ਉੱਪਰ, 4000 ਤੋਂ ਉੱਪਰ ਜਿਹੜੀਆਂ 4700, ਦਿਖ ਨਹੀਂ ਰਿਹਾ, 4740, 4740 ਕੰਪਲੇਂਟਸ ਜਿਹੜੀਆਂ ਨੇ ਉਹ ਪਿਛਲੇ 6 ਮਹੀਨਿਆਂ ਤੋਂ, ਲਾਸਟ 6 ਮੰਥ ਤੋਂ, ਯਾਨੀ 4000 ਤੋਂ ਉੱਪਰ ਕੰਪਲੇਂਟਸ, ਚੰਡੀਗੜ੍ਹ ਦੀਆਂ ਕੰਪਲੇਂਟਸ, ਜਿਹਨੂੰ ਸਿਟੀ ਬਿਊਟੀਫੁਲ ਕਿਹਾ ਜਾਂਦਾ, ਜਿੱਥੇ ਕਿਹਾ ਜਾਂਦਾ ਕ੍ਰਾਈਮ ਰੇਟ ਬਹੁਤ ਘੱਟ ਆ, ਜਿੱਥੇ ਕਿਹਾ ਜਾਂਦਾ ਪੁਲਿਸ ਤੁਰੰਤ ਐਕਸ਼ਨ ਚ ਆਉਂਦੀ ਆ, ਜਿੱਥੇ ਕਿਹਾ ਜਾਂਦਾ ਤੁਰੰਤ ਨਾਕਾ ਲੱਗ ਜਾਂਦਾਗਾ, ਜਿੱਥੇ ਕਿਹਾ ਜਾਂਦਾ ਤੁਰੰਤ ਦੋਸ਼ੀ ਫੜੇ ਜਾਂਦੇ ਨੇਗੇ, ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਕਹਾਣੀਆਂ ਜਿਹੜੀਆਂ ਉਹ ਚੱਲਦੀਆਂ ਨੇਗੀਆਂ। ਔਰ ਉਸ ਜਗ੍ਹਾ ਦੇ ਉੱਤੇ 4700, 4740 ਜਿਹੜੀਆਂ ਕੰਪਲੇਂਟਸ ਸਾਈਬਰ ਕ੍ਰਾਈਮ ਦੀਆਂ, ਲੁੱਟਾਂ ਖੋਹਾਂ ਦੀਆਂ, ਕਿ ਇੱਕ ਬਜ਼ੁਰਗ ਪਤੀ ਪਤਨੀ ਨੂੰ ਕਰਨਲ ਨੂੰ, ਬਜ਼ੁਰਗ ਕਰਨਲ ਪਤੀ ਪਤਨੀ ਨੂੰ 3.41 ਯਾਨੀ ਕਿ 4.5 ਕਰੋੜ ਰੁਪਏ ਦੀ ਠੱਗੀ ਵੱਜੀ, ਕੰਪਲੇਂਟ ਪੈਂਡਿੰਗ ਆ। 2.5 ਕਰੋੜ ਦੀ ਪੂਰਬ ਚੀਫ ਆਰਕੀਟੈਕਚਰ ਦੇ ਨਾਲ ਠੱਗੀ ਵੱਜੀ, 2.5 ਕਰੋੜ ਦੀ ਪੈਂਡਿੰਗ ਆ। ਯਾਨੀ 2.5 ਕਰੋੜ ਦੀਆਂ, 4 ਕਰੋੜ ਦੀਆਂ, 5 ਕਰੋੜ ਦੀਆਂ ਠੱਗੀਆਂ, ਲੁੱਟਾਂ ਖੋਹਾਂ ਉਹ ਪੈਂਡਿੰਗ ਨੇਗੀਆਂ। ਔਰ ਇੱਕ ਪੈਟੀ ਆਫੈਂਸ, ਜਿਹਨੂੰ ਆਫੈਂਸ ਮੰਨ ਲਿਆ ਜਾਵੇ ਤੇ ਉਹਤੇ 24 ਘੰਟਿਆਂ 'ਚ ਕਾਰਵਾਈ ਹੁੰਦੀ ਆ। ਇੱਥੋਂ ਪਤਾ ਲੱਗਦਾਗਾ ਕਿ ਭਾਰਤੀ ਜਨਤਾ ਪਾਰਟੀ ਅੱਜ ਕੱਲ ਜਿਹੜੀ ਪੰਜਾਬ ਦੀ ਕਾਂਗਰਸ ਪਾਰਟੀ ਆ, ਜਿਹੜੀ ਪੰਜਾਬ ਦੀ ਕਾਂਗਰਸ ਪਾਰਟੀ ਆ, ਅੱਜ ਕੱਲ ਉਹ ਭਾਰਤੀ ਜਨਤਾ ਪਾਰਟੀ ਦੇ ਨਾਲ ਮਿਲ ਕੇ, ਉਹਦੇ ਨਾਲ ਆਪਣੇ ਪ੍ਰੇਮ ਸੰਬੰਧ ਗੂੜੇ ਕਰਕੇ ਅੱਜ ਕੱਲ ਉਹ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੇ ਖਿਲਾਫ ਝੂਠੇ ਫਰਜ਼ੀ ਮੁਕੱਦਮੇ ਦਰਜ ਕਰਾ ਰਹੀ ਆ। ਪਰ ਮੈਂ ਸਪਸ਼ਟ ਕਰਦਾ, ਬਿਲਕੁਲ ਡਰਨ ਵਾਲੇ ਨਹੀਂ ਹੈਗੇ, ਲੜਾਂਗੇ। ਜਦੋਂ ਮਰਜ਼ੀ ਆ ਕੇ, ਜਿਸ ਮਰਜ਼ੀ ਸਮੇਂ ਆ ਕੇ ਅਰੈਸਟ ਕਰ ਲੈਣ, ਅਸੀਂ ਰੈਡੀ ਆ। ਬਿਲਕੁਲ ਜੋ ਕਾਨੂੰਨ ਕਹੂਗਾ ਉਹਦੇ ਤਹਿਤ ਸਜ਼ਾ ਭੁਗਤਾਂਗੇ, ਪਰ ਲੇਕਿਨ ਸੱਚ ਬੋਲਣ ਨਹੀਂ ਡਰਦੇ। ਔਰ ਪ੍ਰਤਾਪ ਸਿੰਘ ਬਾਜਵਾ ਦੀਆਂ, ਸੁਖਪਾਲ ਸਿੰਘ ਖਹਿਰਾ ਦੀਆਂ, ਚਰਨਜੀਤ ਸਿੰਘ ਚੰਨੀ ਦੀਆਂ, ਜਿੰਨੇ ਵੀ ਜਿਹੜੇ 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 ਲੋਕਾਂ ਨੇ ਵਿਕਰਮਜੀਤ ਮਜੀਠੀਏ ਨੂੰ ਨਹੀਂ, ਜਿਹੜੇ ਜਿਹੜੇ ਲੋਕਾਂ ਨੇ ਡਰੱਗ ਮਾਫੀਆ ਨੂੰ ਬਚਾਉਣ ਦੇ ਲਈ ਅੱਗੇ ਆਏ ਨੇ, ਜਿਹੜੇ ਜਿਹੜੇ ਬੰਦੇ ਗੈਂਗਸਟਰਵਾਦ ਨੂੰ ਬਚਾਉਣ ਲਈ ਅੱਗੇ ਆਏ ਨੇਗੇ, ਉਹਨਾਂ ਸਾਰਿਆਂ ਦਾ ਪਰਦਾਫਾਸ਼ ਤੁਹਾਡੇ ਰਾਹੀਂ ਕਰਦੇ ਰਹਾਂਗੇ। ਤੁਸੀਂ ਸਾਡਾ ਸਾਥ ਦਿੰਦੇ ਰਹੋ, ਕਿਉਂਕਿ ਤੁਹਾਨੂੰ ਵੀ ਸ਼ਾਇਦ ਡਰਾਉਣਗੇ, ਤੁਹਾਡੇ ਚੀਫ ਐਡੀਟਰ ਨੂੰ ਵੀ ਡਰਾਉਣਗੇ, ਤੁਹਾਡੇ ਵੱਡੇ ਵੱਡੇ ਲੋਕਾਂ ਨੂੰ ਡਰਾਉਣਗੇ, ਤੁਹਾਡੇ ਮਾਲਕਾਂ ਨੂੰ ਡਰਾਉਣਗੇ ਕਿ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੇ ਨੇਤਾਵਾਂ ਦਾ ਬੋਲਣਾ ਬੰਦ ਕਰੋ। ਪਰ ਲੇਕਿਨ ਪੰਜਾਬ ਤੇ ਪੰਜਾਬੀ ਕਦੇ ਡਰਨ ਵਾਲੇ ਨਹੀਂ ਹੈਗੇ। ਮੈਂ ਵਾਰ-ਵਾਰ ਸਪਸ਼ਟ ਕਰਦਾ ਕਿ ਦੇਸ਼ ਜਾਣਦਾਗਾ ਕਿ ਲਾਰੈਂਸ ਬਿਸ਼ਨੋਈ ਗੁਜਰਾਤ ਦੇ ਵਿੱਚ ਬੰਦ ਆ, ਦੇਸ਼ ਦਾ ਪ੍ਰਧਾਨ ਮੰਤਰੀ ਸਾਹਿਬ ਗੁਜਰਾਤ ਤੋਂ ਆਉਂਦੇ ਨੇਗੇ, ਦੇਸ਼ ਦੇ ਆਨਰੇਬਲ ਹੋਮ ਮਿਨਿਸਟਰ ਸਾਹਿਬ ਗੁਜਰਾਤ ਤੋਂ ਆਉਂਦੇ ਨੇਗੇ, ਪਰ ਲੇਕਿਨ ਸਾਰੀਆਂ ਹੀ ਜਿੰਨੀਆਂ ਵੀ ਕਾਲਸ ਨੇਗੀਆਂ ਵਪਾਰੀਆਂ ਨੂੰ ਡਰਾਉਣ ਦੀਆਂ, ਚਾਹੇ ਉਹ ਪੰਜਾਬ ਆ, ਚਾਹੇ ਉਹ ਹਿਮਾਚਲ ਪ੍ਰਦੇਸ਼ ਆ, ਚਾਹੇ ਉਹ ਵੈਸਟ ਬੰਗਾਲ ਆ, ਚਾਹੇ ਉਹ ਤਾਮਿਲਨਾਡੂ ਆ, ਚਾਹੇ ਉਹ ਝਾਰਖੰਡ ਆ, ਜਿੱਥੇ ਜਿੱਥੇ ਆਪੋਜੀਸ਼ਨ ਦੀਆਂ ਸਰਕਾਰਾਂ ਨੇ, ਜਿੱਥੇ ਜਿੱਥੇ ਭਾਰਤੀ ਜਨਤਾ ਪਾਰਟੀ ਦੀਆਂ ਵਿਰੋਧੀ ਸਰਕਾਰਾਂ ਨੇ, ਉੱਥੇ ਉੱਥੇ ਕਾਲਸ ਆਉਂਦੀਆਂ ਨੇਗੀਆਂ। ਔਰ ਇਹਦਾ ਮਤਲਬ ਕਿ ਜੇਲ੍ਹ ਦੇ ਅੰਦਰ ਬੈਠ ਕੇ ਇੱਕ ਬਹੁਤ ਵੱਡਾ ਯਾਨੀ ਇਨਫਰਾਸਟ੍ਰਕਚਰ ਮੁਹੱਈਆ ਕਰਵਾਇਆ ਗਿਆ ਗਾ, ਜਿੱਥੋਂ ਕਿ ਮਲਟੀਪਲ ਕਾਲਸ ਹੋ ਸਕਣ, ਜਿਹੜੇ ਕਿ ਇੱਕ ਫੋਨ ਤੇ ਤਾਂ ਹੋ ਨਹੀਂ ਸਕਦੀਆਂ ਇੰਨੀਆਂ ਕਾਲਸ, ਕਿ ਮਲਟੀਪਲ ਕਾਲਸ ਹੋ ਸਕਣ। ਇਹਦਾ ਮਤਲਬ ਕੀ ਆ ਕਿ ਭਾਰਤੀ ਜਨਤਾ ਪਾਰਟੀ ਦੇਸ਼ ਦੇ ਅੰਦਰ ਇੱਕ ਬਹੁਤ ਵੱਡਾ ਰੈਕਟ ਜਿਹੜਾ ਦੇਸ਼ ਦੇ ਵਪਾਰੀਆਂ ਨੂੰ ਡਰਾਉਣ ਦੇ ਲਈ ਚਲਾ ਰਹੀ ਹੈ।
ਇੱਕ ਚੀਮਾ ਸਾਹਿਬ, ਕਿਉਂਕਿ ਤੁਸੀਂ ਕਾਂਗਰਸ ਦੀ ਗੱਲ ਕੀਤੀ, ਇੱਕ ਟਵੀਟ ਆਇਆ ਹੁਣੇ ਹੀ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ, ਕਹਿੰਦੇ ਬਦਲੇ ਬਦਲੇ ਮੇਰੇ ਸਰਕਾਰ नजर आते हैं, घर की बर्बादी के हालात नजर आते हैं। It was pleasant surprise to see Honorable Bhagwant Mann having a change of heart by showing mirror to Prime Minister Narendra Modi. ਇਹਨੂੰ ਥੋੜਾ ਜਿਹਾ ਡੀਕੋਡ ਕਰ ਲਓ। ਕਹਿੰਦੇ ਕਿ ਪਹਿਲੀ ਵਾਰੀ ਦੇਖਿਆ ਕਿ ਇੱਕ ਚਿਹਰਾ ਦਿਖਾਇਆ ਗਿਆ ਪੀਐਮ ਮੋਦੀ ਨੂੰ। ਘੇਰਿਆ ਕਿਹਨੂੰ ਹੈ? ਪੀਐਮ ਨੂੰ ਘੇਰਿਆ ਜਾਂ ਸੀਐਮ ਨੂੰ ਘੇਰਿਆ?
ਦੇਖੋ, ਮੈਂ ਜ਼ਿਆਦਾ ਜਿਹੜੀ ਪੋਇਟਰੀ ਆ ਉਹ ਨਹੀਂ ਜਾਣਦਾ, ਮੈਨੂੰ ਪੋਇਟਰੀ ਨਹੀਂ ਆਉਂਦੀ ਜਿਹੜੀ ਰਾਜਾ ਵੜਿੰਗ ਜੀ ਕਰ ਲੈਂਦੇ ਨੇਗੇ, ਪਰ ਲੇਕਿਨ ਮੈਂ ਇਹਨਾਂ ਰਾਜਾ ਵੜਿੰਗ ਜੀ ਨੂੰ ਪੁੱਛਣਾ ਚਾਹੁੰਦਾਗਾ ਕਿ ਤੁਹਾਡਾ ਲੈਜਿਸਲੇਟਿਵ ਵਿੰਗ ਜਿਹੜਾ ਉਹ ਕਦੋਂ, ਕਿਸ ਤਰੀਕ ਨੂੰ ਭਾਰਤੀ ਜਨਤਾ ਪਾਰਟੀ ਸ਼ਾਮਲ ਹੋ ਰਿਹਾ? ਤੁਹਾਡਾ ਲੀਡਰ ਆਫ ਆਪੋਜੀਸ਼ਨ ਕਿਸ ਤਰੀਕ ਨੂੰ ਭਾਰਤੀ ਜਨਤਾ ਪਾਰਟੀ ਸ਼ਾਮਲ ਹੋ ਰਿਹਾ? ਕਿਉਂਕਿ ਉਹਦੇ ਪਰਿਵਾਰ ਦਾ ਇੱਕ ਮੈਂਬਰ ਆਲਰੇਡੀ ਜਾ ਚੁੱਕਿਆ, ਉਹਦੇ ਪਰਿਵਾਰ ਦੇ ਘਰ ਦੇ ਦੋ ਪੋਰਸ਼ਨਾਂ 'ਚ ਇੱਕ 'ਚ ਭਾਰਤੀ ਜਨਤਾ ਪਾਰਟੀ 'ਚ ਰਹਿੰਦੀ ਆ, ਇੱਕ ਤੁਹਾਡੀ ਕਾਂਗਰਸ, ਟੈਂਪਰੇਰੀ ਕਾਂਗਰਸ ਪਾਰਟੀ ਰਹਿੰਦੀ ਆ। ਤੇ ਕਦੋਂ ਉਹ ਟੈਂਪਰੇਰੀ ਜਿਹੜੀ ਕਾਂਗਰਸ ਪਾਰਟੀ ਆ, ਉਹ ਲੀਡਰ ਆਫ ਆਪੋਜੀਸ਼ਨ ਆ, ਕਦੋਂ ਉਹ ਪਰਮਾਨੈਂਟ ਜਿਹੜਾ ਭਾਰਤੀ ਜਨਤਾ ਪਾਰਟੀ ਸ਼ਾਮਲ ਹੋਊਗਾ?
ਸਰ, ਕੱਲ ਸੀਐਮ ਸਾਹਿਬ ਨੇ ਜੋ ਟਿੱਪਣੀ ਕੀਤੀ ਸੀ ਪ੍ਰਧਾਨ ਮੰਤਰੀ ਸਾਹਿਬ ਤੇ ਅਮਿਤ ਸ਼ਾਹ ਦੇ ਉੱਤੇ, ਅੱਜ ਉਸ ਨੂੰ ਲੈ ਕੇ ਭਾਜਪਾ ਜਿਹੜੀ ਹੈ ਜ਼ਿਲ੍ਹਾ ਸਤਰ ਦੇ ਉੱਤੇ ਪੁਤਲੇ ਫੂਕ ਰਹੀ ਹੈ ਮੁੱਖ ਮੰਤਰੀ ਸਾਹਿਬ ਦੇ।
ਕੋਈ ਨੋਟਿਸ ਆਇਆ ਸਰ?
ਦੇਖੋ, ਭਾਰਤੀ ਜਨਤਾ ਪਾਰਟੀ ਨੂੰ ਹੱਕ ਆ ਪ੍ਰੋਟੈਸਟ ਕਰਨ ਦਾ, ਪਰ ਲੇਕਿਨ ਸਾਨੂੰ ਵੀ ਹੱਕ ਦਿੱਤਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਸੱਚ ਬੋਲਣ ਦਾ। ਅਸੀਂ ਸੱਚ ਬੋਲਦੇ ਜਾਵਾਂਗੇ, ਅਸੀਂ ਦੇਸ਼ ਦੇ ਸਾਹਮਣੇ ਇਹ ਗੱਲ ਰੱਖਦੇ ਜਾਵਾਂਗੇ ਕਿ ਕਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਦੇਸ਼ ਦੇ ਅੰਦਰ ਬੜੇ ਬੜੇ ਕਾਰਪੋਰੇਟ ਘਰਾਣੇ ਲੈ ਕੇ ਆ ਰਹੀ ਆ, ਅਡਾਨੀ ਤੇ ਅੰਬਾਨੀ ਨੂੰ ਲੈ ਕੇ ਆ ਰਹੀ ਆ, ਵੱਡੀਆਂ ਵੱਡੀਆਂ ਕੰਪਨੀਆਂ ਨੂੰ ਲੈ ਕੇ ਆ ਰਹੀ ਆ, ਔਰ ਆਮ ਲੋਕ ਜਿਹੜਾ ਆਮ ਛੋਟਾ ਵਪਾਰੀ ਆ ਉਹਨੂੰ ਕਿਸ ਤਰ੍ਹਾਂ ਖਤਮ ਕਰ ਰਹੀ ਆ, ਕਿਸ ਤਰ੍ਹਾਂ ਖਾ ਰਹੀ ਆ, ਔਰ ਦੇਸ਼ ਦੀ ਇਕਨੋਮੀ ਨੂੰ ਕਿਸ ਤਰ੍ਹਾਂ ਚੰਦ ਪਰਿਵਾਰਾਂ ਦੇ ਹਵਾਲੇ ਕਰ ਰਹੀ ਆ। ਅਸੀਂ ਗੱਲ ਬੋਲਦੇ ਰਵਾਂਗੇ, ਉਹ ਜਿੰਨੇ ਮਰਜ਼ੀ ਪ੍ਰੋਟੈਸਟ ਕਰ ਲੈਣ।
ਕੋਈ ਨੋਟਿਸ ਆਇਆ ਜੀ ਤੁਹਾਨੂੰ ਚੰਡੀਗੜ੍ਹ ਪੁਲਿਸ ਵੱਲੋਂ?
ਚੀਮਾ ਸਾਹਿਬ, ਕੱਲ ਰਵਨੀਤ ਬਿੱਟੂ ਨੇ ਇੱਕ ਸਟੇਟਮੈਂਟ ਦਿੱਤੀ ਸੀ।
ਹਾਂਜੀ,
ਕੋਈ ਚੰਡੀਗੜ੍ਹ ਪੁਲਿਸ ਕੋਈ ਨੋਟਿਸ ਆਇਆ ਕੋਈ ਜਾਂਚ ਪੜਤਾਲ ਸ਼ਾਮਲ ਹੋਣ ਵਾਸਤੇ ਜਾਂ ਕੋਈ ਹੋਰ?
ਅਜੇ ਤੱਕ ਤਾਂ ਮੈਂ 11:30 ਵਜੇ ਤੱਕ ਆਪਣੇ ਘਰ ਸੀਗਾ, ਕੋਈ ਨੋਟਿਸ ਨਹੀਂ ਆਇਆ। ਜੇਕਰ ਆਊਗਾ, ਜੇਕਰ ਤੁਹਾਨੂੰ ਮਿਲਦਾ ਤਾਂ ਮੈਨੂੰ ਜ਼ਰੂਰ WhatsApp ਕਰ ਦਿਓ, ਮੈਂ ਤੁਹਾਨੂੰ ਨਾਲ ਲੈ ਕੇ ਚੱਲੂਗਾ।
ਚੀਮਾ ਸਾਹਿਬ, ਕੱਲ ਰਵਨੀਤ ਬਿੱਟੂ ਦੀ ਵੀ ਇੱਕ ਸਟੇਟਮੈਂਟ ਆਈ ਹੈ, ਜਿਸ ਤੇ ਸੀਐਮ ਸਾਹਿਬ ਦੀ ਸਟੇਟਮੈਂਟ ਦੇ ਉੱਤੇ ਕਹਿੰਦੇ ਕਿ ਇਹਨਾਂ ਨੂੰ ਕੌਣ ਸਮਝਾਏਗਾ। ਉਹ ਸਿੱਧਾ ਕਹਿੰਦੇ ਕਿ ਇਹਨਾਂ ਦੇ ਪੋਲਾਂ ਦਾ ਅਸੀਂ ਅਗਲੇ 3 ਦਿਨਾਂ 'ਚ ਖੋਲਾਂਗੇ।
ਹਾਂਜੀ,
ਇਹਨਾਂ ਦੀਆਂ ਕਹਿੰਦੇ ਇਹਨਾਂ ਨੂੰ ਪ੍ਰੋਪਰ ਨੰਗਿਆ ਕਰਾਂਗੇ, 3 ਦਿਨਾਂ 'ਚ ਅੱਗੇ ਸਾਰੇ ਪੋਲਾਂ ਖੋਲਾਂਗੇ। ਇਹ ਕੱਲ ਰਵਨੀਤ ਬਿੱਟੂ ਨੇ ਕਿਹਾ।
3 ਦਿਨ ਲਈ ਕੀ ਉਹ AI ਦਾ ਸਹਾਰਾ ਲੈਣ ਕਿ ਆਰਟੀਫੀਸ਼ੀਅਲ ਇੰਟੈਲੀਜੈਂਸੀ ਦਾ, ਕਿ ਅਸੀਂ ਕੋਈ ਨਾ ਕੋਈ ਵੀਡੀਓ ਬਣਾ ਲਈਏ, ਕੋਈ ਨਾ ਕੋਈ ਮਨਘੜਤ ਸਟੋਰੀ ਬਣਾ ਲਈਏ? ਜੇ ਉਹਨਾਂ ਕੋਲੇ ਕੋਈ ਸਟੋਰੀ ਸੀ, 3 ਦਿਨ ਦਾ ਸਮਾਂ ਲੈਣ ਦੀ ਜ਼ਰੂਰਤ ਹੈ ਨਹੀਂ, ਉਹ ਘੰਟੇ 'ਚ ਆ ਜਾਂਦੇ। ਇਹਦਾ ਮਤਲਬ 3 ਦਿਨ ਉਹ ਕਿਸੇ ਨਾ ਕਿਸੇ ਮਾਹਰ ਨਾਲ ਸਲਾਹ ਕਰਨਗੇ ਕਿ ਆਓ ਕੋਈ ਨਾ ਕੋਈ ਆਰਟੀਫੀਸ਼ੀਅਲ ਇੰਟੈਲੀਜੈਂਸੀ ਰਾਹੀਂ ਆਪਾਂ ਵੀਡੀਓ ਬਣਾਈਏ, ਕੋਈ ਨਾ ਕੋਈ ਸ਼ੜਯੰਤਰ ਰਚੀਏ, ਫਿਰ ਆਪਾਂ ਆਮ ਆਦਮੀ ਪਾਰਟੀ ਨੂੰ ਬਦਨਾਮ ਕਰਾਂਗੇ। ਬਿਲਕੁਲ ਨਹੀਂ ਡਰਦੇ, ਸਾਰਾ ਪੰਜਾਬ ਜਾਣਦਾ ਕਿ ਕਿਸ ਤਰ੍ਹਾਂ ਮਿਸਟਰ ਬਿੱਟੂ ਜੀ ਲੇਲੜੀਆਂ ਕੱਢ ਕੇ, ਪੈਰੀਂ ਹੱਥ ਲਾ ਕੇ ਭਾਰਤੀ ਜਨਤਾ ਪਾਰਟੀ 'ਚ ਮਿਨਿਸਟਰ ਬਣੇ।
ਸ਼ਰਮਾ ਜੀ ਕਹਿੰਦੇ ਨੇ ਬੀਜੇਪੀ ਦੇ ਵੀ ਬੀਜੇਪੀ ਤੇ ਗਲਤ ਆਰੋਪ ਲਗਾਇਆ ਜਾਂਦਾ ਲਾਰੈਂਸ ਬਿਸ਼ਨੋਈ ਨੂੰ ਲੈ ਕੇ, ਕਿਉਂਕਿ ਲਾਰੈਂਸ ਬਿਸ਼ਨੋਈ ਆਮ ਆਦਮੀ ਪਾਰਟੀ ਸਰਕਾਰ ਦੇ ਕੋਲ ਰਿਹਾ, ਉਹਨਾਂ ਨੇ ਉਹਦੀ ਇੰਟਰਵਿਊ ਕਰਵਾਈਆਂ, ਸਾਡੇ ਪਰ ਇਲਜ਼ਾਮ ਲਗਾ ਰਹੇ, ਇੰਟਰਵਿਊ ਆਪ ਕਰਾ ਰਹੇ ਆ। ਸ਼ਰਮਾ ਜੀ ਬੋਲਦੇ ਆ।
ਦੇਖੋ, ਮੈਨੂੰ ਇੱਕ ਗੱਲ ਸਪਸ਼ਟ ਕਰਨ ਕਿ ਗੁਜਰਾਤ ਲੈ ਕੇ ਜਾਣ ਦੀ ਕੀ ਜ਼ਰੂਰਤ ਸੀ? ਹਰਿਆਣੇ 'ਚ ਰੱਖਿਆ ਜਾ ਸਕਦਾ ਸੀ, ਚੰਡੀਗੜ੍ਹ ਦੀ ਬੁੜੈਲ ਜੇਲ੍ਹ 'ਚ ਰੱਖਿਆ ਜਾ ਸਕਦਾ ਸੀ, ਦਿੱਲੀ 'ਚ ਰੱਖਿਆ ਜਾ ਸਕਦਾ ਸੀ। ਜਿੱਥੇ ਜਿੱਥੇ ਉੱਥੇ ਦੀਆਂ ਪੇਸ਼ੀਆਂ ਪੈਂਦੀਆਂ ਨੇਗੀਆਂ, ਪੂਰੇ ਦੇਸ਼ ਭਰ ਦੇ ਅੰਦਰ ਉਹਨਾਂ ਦੀਆਂ ਕੇਸਾਂ ਦੀਆਂ ਹੀਅਰਿੰਗ ਹੋ ਰਹੀਆਂ ਨੇਗੀਆਂ, ਉੱਥੇ ਲੈ ਜਾਂਦੇ ਉਹਨਾਂ ਨੂੰ। ਉਹ ਤਾਂ ਪ੍ਰੋਟੈਕਟ ਕਰ ਲਿਆ ਨਾ ਕਿ ਨਹੀਂ ਜੀ, ਇਹਨੂੰ ਖਤਰਾ ਗਾ। ਯਾਨੀ ਕਿ ਇੱਕ ਗੈਂਗਸਟਰ ਨੂੰ ਬਚਾਉਣ ਦੇ ਲਈ ਪੂਰੀ ਭਾਰਤੀ ਜਨਤਾ ਪਾਰਟੀ ਡਿਫੈਂਸ ਤੇ ਆ ਗਈ, ਪੂਰੀ ਭਾਰਤੀ ਜਨਤਾ ਪਾਰਟੀ ਡਿਫੈਂਸ ਤੇ ਆ ਗਈ। ਉਹਨਾਂ ਨੂੰ ਪਤਾ ਕਿ ਕਿਸੇ ਹੋਰ ਸੂਬੇ ਚਲਿਆ ਗਿਆ, ਇਨਵੈਸਟੀਗੇਸ਼ਨ ਹੋ ਗਈ ਤਾਂ ਪੋਤੜੇ ਖੁੱਲ ਜਾਣਗੇ, ਤਾਂ ਮਾਰੇ ਜਾਵਾਂਗੇ, ਕਿਉਂਕਿ ਪੂਰਾ ਦੇਸ਼ ਜਾਣਦਾ ਕਿ ਭਾਰਤੀ ਜਨਤਾ ਪਾਰਟੀ ਨੇ ਕਿਵੇਂ ਗੁਜਰਾਤ ਦੇ ਅੰਦਰ ਗੋਧਰਾ ਕਾਂਡ ਕਰਵਾਇਆ ਸੀ। ਇਹ ਪੂਰਾ ਦੇਸ਼ ਜਾਣਦਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਦੰਗੇ ਕਰਵਾਉਣ ਦੀ ਮਾਹਰ ਪਾਰਟੀ ਆ। ਇਸ ਗੱਲ ਕਰਕੇ ਉਹਨੂੰ ਡਰ ਲੱਗਦਾ ਗਾ।
ਚੀਮਾ ਸਾਹਿਬ, ਤੁਸੀਂ ਮੰਗ ਕਰਦੇ ਹੋ ਵੀ ਲਾਰੈਂਸ ਬਿਸ਼ਨੋਈ ਜਿਹੜਾ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਸ਼ਿਫਟ ਕੀਤਾ ਜਾਵੇ, ਤੁਸੀਂ ਇਹ ਮੰਗ ਕਰ ਰਹੇ ਹੋ?
ਬਿਲਕੁਲ, ਅਸੀਂ ਕਹਿੰਦੇ ਕਿ ਭੇਜੋ ਤੁਰੰਤ। ਅਸੀਂ ਜਿਹੜੇ ਕੇਸ ਚੱਲਦੇ ਨੇ, ਜਿਨ੍ਹਾਂ ਕੇਸਾਂ ਦੀਆਂ ਕਾਰਵਾਈਆਂ ਰੁਕ ਰਹੀਆਂ ਨੇਗੀਆਂ, ਉਹਨਾਂ ਕੇਸਾਂ ਦੇ ਅੰਦਰ ਆ ਕੇ ਉਹ ਪੇਸ਼ੀ ਭੁਗਤਣ ਤੇ ਜੱਜ ਆਪਦਾ ਫੈਸਲਾ ਕਰਨ। ਇਹ ਤਾਂ ਇਹ ਹੋ ਗਿਆ ਕਿ ਜੱਜਾਂ ਦੀ ਵੀ ਪ੍ਰਕਿਰਿਆ ਦੇ ਅੰਦਰ, ਅਦਾਲਤੀ ਪ੍ਰਕਿਰਿਆ ਦੇ ਅੰਦਰ ਵੀ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਵਿਘਨ ਪਾ ਰਹੀ ਆ। ਕੱਲਾ ਪੰਜਾਬ 'ਚ ਨਹੀਂ ਲੋੜੀਂਦਾ ਹੈਗਾ, ਪੰਜਾਬ 'ਚ ਨਹੀਂ ਲੋੜੀਂਦਾ, ਉਹ ਹਰਿਆਣੇ 'ਚ ਵੀ ਆ, ਦਿੱਲੀ 'ਚ ਵੀ ਆ, ਯੂਪੀ 'ਚ ਵੀ ਆ, ਹਿਮਾਚਲ ਪ੍ਰਦੇਸ਼ 'ਚ ਵੀ ਆ। ਕਿਉਂ ਰੋਕਿਆ ਜਾ ਰਿਹਾ? ਇਹਦਾ ਮਤਲਬ ਕਾਨੂੰਨ ਦੀ ਪ੍ਰਕਿਰਿਆ ਨੂੰ ਇੱਕ ਸ਼ੜਯੰਤਰ ਦੇ ਤਹਿਤ, ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਕਾਨੂੰਨ ਨੂੰ ਵੀ ਕੰਮ ਕਰਨ ਤੋਂ ਰੋਕਿਆ ਜਾ ਰਿਹਾ ਹੈਗਾ। Thank you.
Cheema Sahib, drug ਰਿਪੋਰਟਾਂ ਦੀ ਜਦੋਂ ਗੱਲ ਚੱਲਦੀ ਆ, ਉਦੋਂ ਪੰਜਾਬ ਦੇ ਵਿੱਚ ਅਣਹੋਣੀਆਂ ਘਟਨਾ ਵਾਪਰ ਜਾਂਦੀਆਂ। ਜਿਵੇਂ ਪਹਿਲਾਂ ਡਰੱਗ ਰਿਪੋਰਟਾਂ ਖੋਲ੍ਹਣ ਦੀ ਗੱਲ ਕੀਤੀ ਸੀ, ਉਦੋਂ ਅੰਮ੍ਰਿਤਪਾਲ ਵਾਲੀ ਘਟਨਾ ਵਾਪਰੀ, ਤੇ ਜਦੋਂ ਹੁਣ ਡਰੱਗ ਰਿਪੋਰਟ ਚੱਟੋਪਾਧਿਆਏ ਹੁਣੀ ਸਾਹਮਣੇ ਆਏ, ਤਾਂ ਹੁਣ ਜਿਹੜੀ ਬਠਿੰਡੇ ਵਾਲੀ ਘਟਨਾ ਵਾਪਰ ਗਈ। ਇਹਦਾ ਕਿਤੇ ਕਨੈਕਸ਼ਨ ਜਿਹੜਾ ਹੈਗਾ ਕੇਂਦਰ ਦੇ ਨਾਲ ਦਾ, ਏਜੰਸੀਆਂ ਦਾ ਨਹੀਂ ਵੀ ਜਦੋਂ ਡਰੱਗ ਚੱਟੋਪਾਧਿਆਏ ਦੀ
Sir sir
ਦੇਖੋ, ਬੜਾ ਸਪਸ਼ਟ ਕਰਦੇ ਆ ਕਿ ਕੁਝ ਗੱਲਾਂ ਤਾਂ ਮੀਡੀਆ ਦੇ ਜ਼ਰੀਏ ਪਤਾ ਲੱਗ ਜਾਂਦੀਆਂ ਲੋਕਾਂ ਨੂੰ, ਕੁਝ ਗੱਲਾਂ ਦੀ ਇਨਵੈਸਟੀਗੇਸ਼ਨ ਦੀ ਜ਼ਰੂਰਤ ਹੁੰਦੀ ਆ ਕਿ ਕਿਉਂ ਵਾਪਰਦੀਆਂ ਨੇ।
ਰਿਪੋਰਟ?
ਇਹਦਾ ਮਤਲਬ ਕੀ ਆ ਕਿ ਡਰੱਗ ਮਾਫੀਆ ਜਿਹੜਾ ਉਹ ਬਹੁਤ ਹੀ ਵੱਡੇ ਤਕੜੇ ਲੋਕਾਂ ਦੁਆਰਾ ਚਲਾਇਆ ਜਾ ਰਿਹਾ, ਜਿਨ੍ਹਾਂ ਦੇ ਗੈਂਗਸਟਰਾਂ ਦੇ ਨਾਲ ਸਿੱਧੇ ਸੰਬੰਧ ਨੇ, ਜਿਹੜੇ ਆਮ ਲੋਕਾਂ ਨੂੰ, ਪੱਤਰਕਾਰਾਂ ਨੂੰ ਵੀ ਗੋਲੀ ਨਾਲ ਮਾਰ ਦਿੰਦੇ ਨੇਗੇ, ਪੋਲੀਟੀਸ਼ੀਅਨਾਂ ਨੂੰ ਵੀ ਮਾਰ ਦਿੰਦੇ ਨੇਗੇ, ਵਪਾਰੀਆਂ ਨੂੰ ਵੀ ਮਾਰ ਦਿੰਦੇ ਨੇ, ਆਮ ਨਾਗਰਿਕਾਂ ਨੂੰ ਵੀ ਮਾਰ ਦਿੰਦੇ ਨੇ। ਪਰ ਲੇਕਿਨ ਅਸੀਂ ਪੰਜਾਬ ਦੇ ਅੰਦਰ ਲਾਅ ਐਂਡ ਆਰਡਰ ਨੂੰ ਜਿਹੜਾ ਸਖਤੀ ਨਾਲ ਲਾਗੂ ਕਰ ਰਹੇ ਹਾਂਗੇ। ਬਿਲਕੁਲ ਜਿਹੜਾ ਕਿਸੇ ਵੱਲ ਅੱਖ ਚੱਕ ਕੇ ਦੇਖੂਗਾ, ਉਹਨੂੰ ਐਸੀ ਸਜ਼ਾ ਮਿਲੂਗੀ ਕਿ ਉਹਦੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਯਾਦ ਰੱਖਣਗੀਆਂ।
ਚੀਮਾ ਸਾਹਿਬ, ਬਿੱਟੂ ਨੇ ਇੱਕ ਹੋਰ ਗੱਲ ਕਹੀ ਹੈ, ਕਹਿੰਦੇ ਕਿ ਸੀਐਮ ਮਾਨ ਜੀ ਦੇਸ਼ ਦੇ ਖਿਲਾਫ ਸਾਜ਼ਿਸ਼ ਰਚ ਰਹੇ ਨੇ। ਇਹ ਬਿੱਟੂ ਦੇ ਬਿਆਨ ਦੇ ਵਿੱਚ।
ਤੇ ਕਹਿੰਦੇ ਉਹਨਾਂ ਦਾ ਘਰੋਂ ਬਾਹਰ ਨਿਕਲਣਾ ਵੀ ਔਖਾ ਹੋ ਜਾਏਗਾ ਆਉਂਦੇ ਦਿਨਾਂ 'ਚ।
ਇਹ ਪੂਰਾ ਦੇਸ਼ ਜਾਣਦਾ ਕਿ ਪ੍ਰਧਾਨ ਮੰਤਰੀ ਸਾਹਿਬ ਨੇ, ਫਿਰ ਦੁਹਰਾ ਰਿਹਾ ਕਿ ਪ੍ਰਧਾਨ ਮੰਤਰੀ ਸਾਹਿਬ ਦੀ ਸਾਬਰਮਤੀ ਗੁਜਰਾਤ ਦੀ ਜੇਲ੍ਹ ਦੇ ਅੰਦਰ ਬੈਠ ਕੇ ਕਿਸ ਤਰ੍ਹਾਂ ਪੂਰੇ ਦੇਸ਼ ਦੇ ਲੋਕਾਂ ਦੇ ਖਿਲਾਫ, ਦੇਸ਼ ਦੇ ਵਪਾਰੀਆਂ ਦੇ ਖਿਲਾਫ, ਦੇਸ਼ ਦੀਆਂ ਪੋਲੀਟੀਕਲ ਪਾਰਟੀਆਂ ਦੇ ਖਿਲਾਫ ਸਾਜ਼ਿਸ਼ ਰਚੀ ਜਾ ਰਹੀ ਹੈ। Thank you.